ਉਹ ਸਾਨੂੰ ਇੱਕ ਡੀਸੀ ਸਾਹਿਬ ਵੱਲੋਂ ਜੀ ਇੱਕ ਕਮੇਟੀ ਬਣਾਈ ਗਈ ਹੈ, ਜਿਹੜਾ ਨਿਊ ਪਬਲਿਕ ਸਕੂਲ ਦਾ ਇਸ਼ੂ ਚੱਲ ਰਿਹਾ, ਮੈਨੇਜਮੈਂਟ ਕੀ ਉਹਨਾਂ ਦੀ ਕੁਝ ਅਨਕਨਸਟੀਟਿਊਸ਼ਨਲ ਐਸ ਪਰ there ਜਿਹੜੇ ਰੂਲ ਰੈਗੂਲੇਸ਼ਨ ਉਹਦੇ ਮੁਤਾਬਕ ਕੁਝ ਕੰਮ ਕਰ ਰਹੇ ਨੇ। ਉਸ ਸੰਬੰਧੀ ਇੱਕ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਹੈ। ਉਸ ਸੰਬੰਧੀ ਅੱਜ ਇੱਕ ਧਿਰ ਨੇ ਆ ਕੇ ਸਾਨੂੰ ਆਪਣੇ ਪੱਖ ਦੱਸਿਆ। ਅਸੀਂ ਹੁਣ ਜਲਦੀ ਦੇ ਵਿੱਚ ਜੀ ਇਨਕੁਆਇਰੀ ਕਰਾਂਗੇ ਤੇ ਦੂਜੀ ਧਿਰ ਨੂੰ ਵੀ ਬੁਲਾਵਾਂਗੇ ਤੇ ਮੌਕਾ ਵੀ ਵਿਜ਼ਿਟ ਕਰਾਂਗੇ।
ਸਰ, ਸਕੂਲ ਵਗੈਰਾ ਚੱਲ ਰਿਹਾ ਕਿ ਸਕੂਲ ਇਸ ਟਾਈਮ ਬੰਦ ਪਿਆ ਜੀ?
ਹਾਲ ਦੀ ਘੜੀ 'ਚ ਸਾਡੇ ਧਿਆਨ 'ਚ ਨਹੀਂ ਹੈ ਕਿ ਸਕੂਲ ਚੱਲ ਰਿਹਾ ਕਿ ਬੰਦ ਪਿਆ, ਬਟ ਜੋ ਸਾਨੂੰ ਤੱਥ ਲਿਖੇ ਹੈ ਕਿ ਸਕੂਲ ਦੀ ਬਿਲਡਿੰਗ ਦਾ ਦੁਰਉਪਯੋਗ ਹੋ ਰਿਹਾ, ਉਹ ਅਸੀਂ fact in terms of inquiry 'ਚ ਅਸੀਂ ਦੇਖਦੇ ਹਾਂ ਜੀ।
ਕੋਈ ਕਬਜ਼ਾ ਵਗੈਰਾ ਕੀਤਾ ਕਿਸੇ ਨੇ?
ਇਹ ਕਿਹਾ ਜਾ ਰਿਹਾ ਜੀ, but I cannot certain that facts.
Sir, school ਨਾਲ ਰਿਲੇਟਡ ਹੀ ਹੈ ਜਿਹੜੇ ਪਰਸਨ ਦੂਸਰੇ ਕਿ ਉਹ ਬਾਹਰ ਦੇ ਕੋਈ?
ਜੋ ਦੱਸਿਆ ਗਿਆ ਜੀ ਹਲੇ ਤੱਕ, ਜੋ ਕਿ ਅੱਜ ਪਹਿਲਾ ਦਿਨ ਹੈ ਜੀ ਇਨਕੁਆਇਰੀ ਦਾ, ਕਿ ਇਹ ਸਕੂਲ ਦੇ ਹੀ ਚੁਣੇ ਹੋਏ ਪ੍ਰੈਜ਼ੀਡੈਂਟ ਨੇ, ਬਟ ਉਹ ਕਿਸ ਹਿਸਾਬ ਨਾਲ ਚੁਣੇ ਗਏ ਨੇ, ਉਹਨਾਂ ਦੀ ਕੀ ਕਨਸਟੀਟਿਊਸ਼ਨਲ ਵੈਲਿਡਿਟੀ ਹੈ ਐਜ਼ ਪਰ there norms, ਉਹ ਅਸੀਂ ਦੇਖ ਲੈਂਦੇ ਹਾਂ ਜੀ।
ਸਰ, ਜਿਹੜੀ ਵੀ ਕਾਰਵਾਈ ਕੀਤੀ ਜਾਏਗੀ ਫਿਰ ਉਹ ਬਣਦੀ ਕਾਰਵਾਈ।
ਉਹ ਜੀ ਅਸੀਂ ਡੀ ਸਾਹਿਬ ਨੂੰ ਵੀ ਦੱਸਾਂਗੇ, ਜੇ ਲੋੜ ਪਏਗੀ ਤਾਂ ਫਿਰ ਡੀਸੀ ਸਾਹਿਬ ਦੇ ਨਿਰਦੇਸ਼ ਲੈ ਕੇ ਦੇਖਦੇ ਹਾਂ ਜੀ ਕਿਵੇਂ ਦੱਸਦੇ।
ਠੀਕ।
Thank you.
So thank you sir.
Thank you ਜੀ।
Sir, ਬਾਹਰ ਹੀ ਖੜੇ ਅਸੀਂ।
ਹਾਂ, ਕੋਈ ਗੱਲ ਨਹੀਂ।
ਆਜੋ sir.
Coming back to I was on sir, but school.
ਹਾਂਜੀ, ਕੀ ਕਹਿਣਾ ਅੱਜ, ਕੀ ਕਹਿਣਾ ਚਾਹੋਗੇ ਅੱਜ ਆਏ ਹੋ ਨਿਊ ਹਾਈ ਸਕੂਲ ਮਾਮਲੇ 'ਚ ਤੁਸੀਂ?
ਅੱਜ ਸਰ ਮਿਲਣ ਆਇਓ।
ਹਾਂਜੀ, ਮੈਂ ਇਹ ਕਹੂੰਗਾ ਕਿ ਇੱਕ ਤਾਂ ਲੀਡਰ ਹੋਣ ਸਾਡੇ ਸੰਜੀਵ ਅਰੋੜਾ ਜੀ ਐਮਪੀ ਰਾਜ ਸਭਾ ਵਰਗੇ ਜਾਂ ਗੁਰਪ੍ਰੀਤ ਗੋਗੀ ਜੀ ਵਰਗੇ, ਔਰ ਅਫਸਰ ਹੋਣ ਤੇ ਜਿਨ੍ਹਾਂ ਨੂੰ ਅਸੀਂ ਮਿਲ ਕੇ ਆਏ ਹਾਂ ਵਿਕਾਸ ਹੀਰਾ ਜੀ ਵਰਗੇ, ਜਿਨ੍ਹਾਂ ਨੇ ਸਾਡੀ ਸਪਿਰਿਟ ਦੇ ਮੁਤਾਬਕ ਸਾਡੀ ਗੱਲ ਸੁਣੀ ਹੈ, ਔਰ ਮੈਨੂੰ ਇਹ ਲੱਗਦਾ ਹੈ ਕਿ ਇਹ ਮਾਮਲੇ ਦੀ ਤਹਿ ਤੱਕ ਪਹੁੰਚਣਗੇ ਔਰ ਸਾਰੇ ਫੈਕਟ ਜਿਹੜੇ ਹੈ ਉਹ ਜਿਹੜੇ ਹਲੇ ਸਾਨੂੰ ਵੀ ਨਹੀਂ ਪਤਾ, ਉਹ ਬਾਹਰ ਕੱਢ ਕੇ ਲੈ ਕੇ ਆਣਗੇ। ਔਰ ਸੁਨੀਲ ਮੜੀਆ ਐਂਡ ਗਰੁੱਪ, ਜਿਨ੍ਹਾਂ ਨੇ ਸਕੂਲ ਦੇ ਪ੍ਰਾਪਰਟੀਆਂ ਤੇ ਕਬਜ਼ਾ ਕੀਤਾ ਹੋਇਆ ਹੈ, ਸਕੂਲਸ ਨੂੰ ਜ਼ੀਰੋ ਕਰਤਾ ਹੋਇਆ ਹੈ, ਠੀਕ ਹੈ, ਉਹਨਾਂ ਨੂੰ ਪਰਦਾਫਾਸ਼ ਪ੍ਰੋਪਰ ਕਰਨਗੇ ਔਰ ਅਸੀਂ ਸਕੂਲ ਨੂੰ ਸਕੂਲ ਦੇ ਸਟੂਡੈਂਟਸ ਮਿਲ ਕੇ ਪ੍ਰੋਪਰ ਤਰੀਕੇ ਨਾਲ ਪੁਰਾਣੀ ਤਰ੍ਹਾਂ ਰਿਵਾਈਵ ਉਹਨੂੰ ਕਰ ਸਕਾਂਗੇ।
ਸਰ, ਸਕੂਲ ਖੋਲ੍ਹਿਆ ਕਿ ਹਜੇ ਬੰਦ ਹੈ ਜੀ?
ਵਿਕਾਸ ਹੀਰਾ ਜੀ ਨੇ ਵੀਹ ਤਰੀਕ ਦਿੱਤੀ ਹੈ।
ਹਾਂ, ਵਿਕਾਸ ਜੀ ਨੇ ਵੀਹ ਤਰੀਕ ਦਿੱਤੀ ਹੈ ਸਾਨੂੰ ਅਗਲੀ ਚੀਜ਼ ਵੈਰੀਫਾਈ ਕਰਨ ਲਈ, ਸਾਡੇ ਕੋਲ ਫੈਕਟ ਲੈਣ ਲਈ, ਔਰ ਦੂਸਰੇ ਬੰਦਿਆਂ ਕੋਲੋਂ ਵੀ ਉਹ ਬੁਲਾਣਗੇ ਆਪਣੇ ਆਪ ਕਿ ਤਾਂ ਕਿ ਉਹ ਮਾਮਲੇ ਦੀ ਤਹਿ ਤੱਕ ਜਾ ਸਕਣ।
ਡੀਸੀ ਸਾਹਿਬ ਨੇ ਜਿਹੜੀ ਕਮੇਟੀ ਬਿਠਾਈ ਹੈ, ਉਹ ਕਿੰਨੇ ਦਿਨ ਤੱਕ ਦਾ ਸਮਾਂ ਦਿੱਤਾ ਉਹਨਾਂ ਨੇ ਜਿਹੜੀ?
ਹੁਣ ਪਹਿਲੀ ਡੇਟ ਉਹਨਾਂ ਨੇ ਵੀਹ ਅਗਸਤ ਦੀ ਦਿੱਤੀ ਹੈ, ਠੀਕ ਹੈ, ਉਸ ਤੋਂ ਬਾਅਦ ਨੈਕਸਟ ਦੇਖਦੇ ਹਾਂ ਕੀ ਹੁੰਦਾ।
ਹਾਂਜੀ।
ਸਰ, ਫਿਲਹਾਲ ਹੀ ਸਕੂਲ ਖੁੱਲ੍ਹਾ ਕਿ ਬੰਦ ਹੈ ਜੀ?
ਸਕੂਲ ਇਸ ਵੇਲੇ ਬਿਲਕੁਲ ਨਹੀਂ ਚੱਲ ਰਿਹਾ, ਜਿਹੜਾ ਸਿਵਲ ਲਾਈਨ ਵਾਲਾ ਸਕੂਲ ਹੈ, ਉਹ ਆਈ ਵਾਸ਼ ਲਈ ਉੱਥੇ ਤੀਹ ਬੱਚੇ, ਪੈਂਤੀ ਬੱਚਿਆਂ ਨੂੰ ਬਿਠਾਏ ਹੈ, ਠੀਕ ਹੈ। ਬਾਕੀ ਜਗ੍ਹਾ ਸਾਰੀ ਟੋਟਲੀ ਕਮਰਸ਼ੀਅਲੀ ਯੂਜ਼ ਹੋ ਰਹੀ ਹੈ। ਸਰਾਭਾ ਨਗਰ ਵਾਲੀ ਜ਼ਮੀਨ ਅਕੈਡਮੀਆਂ ਕੋਲ, ਸਪੋਰਟਸ ਅਕੈਡਮੀ, ਔਰਚਿਡ, ਸ਼੍ਰੀ ਰਾਮ ਸਕੂਲ, ਉਹਨਾਂ ਨੂੰ ਦਿੱਤੀ ਹੋਈ ਹੈ।
ਸਰ, ਜਿਹੜੇ ਚੇਅਰਮੈਨ ਹੈ, ਜਿਹੜੇ ਆਪਣੇ ਆਪ ਨੂੰ ਕਹਿੰਦੇ, ਜਿਹੜੇ ਦੂਸਰੀ ਪਾਰਟੀ ਹੈ?
ਯੈਸ, ਮੈਨੇਜਮੈਂਟ ਕਮੇਟੀ ਦਾ ਹੈੱਡ ਹੈ। ਪਹਿਲਾਂ ਇਹ ਆਪ ਸੀਗਾ, ਹੁਣ ਸਾਨੂੰ ਜਿਹੜਾ ਪਤਾ ਲੱਗਿਆ ਹੈ, ਹੁਣ ਇਹਦਾ ਬੇਟਾ ਹੈ ਔਰ ਬਾਕੀ ਜਿੰਨੇ ਵੀ ਬੰਦੇ ਮੈਨੇਜਮੈਂਟ ਕਮੇਟੀ 'ਚ ਹੈਗੇ ਹੈ, ਉਹ ਬੰਦੇ ਇਹਦੇ ਦੋਸਤ, ਮਿੱਤਰ, ਰਿਲੇਟਿਵ ਹੀ ਹੈਗੇ ਹੈ। ਮਤਲਬ ਟੋਟਲ ਕਬਜ਼ਾ ਕੀਤਾ ਹੋਇਆ ਸਕੂਲ ਤੇ। ਕੋਈ ਹੋਰ ਬੰਦਾ ਜਿਹੜਾ ਕੰਮ ਕਰ ਸਕੇ ਸਕੂਲ ਲਈ, ਉਹ ਨਹੀਂ ਹੈਗਾ। ਇਹਦੇ ਆਪਣੇ ਸਕੂਲ ਨਹੀਂ ਚੱਲ ਰਹੇ, ਸਾਨੂੰ ਅੱਜ ਹੀ ਪਤਾ ਲੱਗਿਆ। ਇੱਕ ਸੁਸਾਇਟੀ ਇਹਨੇ ਜਾਲੀ ਬਣਾ ਲਈ ਹੋਈ ਹੈ। ਤੁਸੀਂ ਦੇਖੋ ਨਾ ਕਿਸ ਐਕਸਟੈਂਟ ਤੱਕ ਇਹਨੇ ਕੰਮ ਕੀਤਾ ਬੰਦੇ ਨੇ। ਪਰ ਐਨੀਵੇ, ਹੁਣ ਸਾਨੂੰ ਲੱਗਦਾ ਹੈ ਕਿ ਜਿਵੇਂ ਐਮਪੀ ਸੰਜੀਵ ਅਰੋੜਾ ਜੀ ਨੇ ਔਰ ਗੁਰਪ੍ਰੀਤ ਗੋਗੀ ਜੀ ਨੇ ਔਰ ਇਹਨਾਂ ਨੇ ਕੰਪੀਟੈਂਟ ਅਫਸਰ ਲਗਾਏ ਹੈ ਕੰਮ ਤੇ, ਤੇ ਇਹ ਚੀਜ਼ ਜੋ ਅਸੀਂ ਪਬਲਿਕ ਚਾਹੁੰਦੀ ਹੈ ਔਰ ਤੁਹਾਡੇ ਸਹਿਯੋਗ ਨਾਲ, ਪਬਲਿਕ ਦੇ ਸਹਿਯੋਗ ਨਾਲ ਇਹ ਸਭ ਚੀਜ਼ਾਂ ਸਾਹਮਣੇ ਆਉਣਗੀਆਂ।
ਸੋ ਸਾਨੂੰ ਇੱਕ।